ਪਾਰਟੀ ਜਿੰਦਾਬਾਦ। ਕੇਜਰੀਵਾਲ ਜਿੰਦਾਬਾਦ। ਕੇਜਰੀਵਾਲ ਜਿੰਦਾਬਾਦ। ਸੀਐਮ Bhagwant Mann ਜਿੰਦਾਬਾਦ। ਪਾਰਟੀ ਜਿੰਦਾਬਾਦ। ਕੇਜਰੀਵਾਲ ਜਿੰਦਾਬਾਦ। ਕੇਜਰੀਵਾਲ ਜਿੰਦਾਬਾਦ। ਸੀਐਮ Bhagwant Mann ਜਿੰਦਾਬਾਦ।
ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪ੍ਰੋਫੈਸਰ ਓਂਕਾਰ ਸਿੰਘ ਨੂੰ ਆਪਣੇ ਓਐਸਡੀ ਪਦ ਤੋਂ ਹਟਾਏ ਜਾਣ ਤੋਂ ਬਾਅਦ ਹੁਣ ਚੇਅਰਮੈਨ ਰਾਜਵੰਤ ਸਿੰਘ ਘੁੱਲੀ ਅਤੇ ਚੇਅਰਮੈਨ ਦਲਬੀਰ ਸਿੰਘ ਢਿੱਲੋਂ ਨੂੰ ਧੂਰੀ ਦਫ਼ਤਰ ਦਾ ਇੰਚਾਰਜ ਲਗਾਇਆ ਗਿਆ ਹੈ। ਇਹਨਾਂ ਦੋਨਾਂ ਦੇ ਧੂਰੀ ਦਫ਼ਤਰ ਦਾ ਇੰਚਾਰਜ ਬਣਨ ਤੇ ਪਾਰਟੀ ਵਰਕਰਾਂ ਵਿੱਚ ਖੁਸ਼ੀ ਦਾ ਮਾਹੌਲ ਹੈ। ਪਾਰਟੀ ਵਰਕਰ ਲੱਡੂ ਵੰਡ ਖੁਸ਼ੀ ਮਨਾ ਰਹੇ ਹਨ। ਚੇਅਰਮੈਨ ਰਾਜਵੰਤ ਸਿੰਘ ਘੁੱਲੀ ਅਤੇ ਚੇਅਰਮੈਨ ਦਲਬੀਰ ਸਿੰਘ ਢਿੱਲੋਂ ਵੱਲੋਂ ਧੂਰੀ ਦਫ਼ਤਰ ਦਾ ਚਾਰਜ ਲਏ ਜਾਣ ਤੇ ਪਾਰਟੀ ਵਰਕਰਾਂ ਨੇ ਹਾਰ ਪਾ ਉਹਨਾਂ ਦਾ ਸਵਾਗਤ ਕੀਤਾ। ਪਾਰਟੀ ਵਰਕਰਾਂ ਦਾ ਕਹਿਣਾ ਸੀ ਕਿ ਉਹਨਾਂ ਨੂੰ ਪੂਰੀ ਉਮੀਦ ਹੈ ਕਿ ਧੂਰੀ ਦੇ ਵਿਕਾਸ ਵਿੱਚ ਇਹ ਦੋਨੋਂ ਚੇਅਰਮੈਨ ਆਪਣਾ ਚੰਗਾ ਯੋਗਦਾਨ ਪਾਉਣਗੇ ਅਤੇ ਧੂਰੀ ਦੇ ਲੋਕਾਂ ਦੀਆਂ ਮੁਸ਼ਕਲਾਂ ਪਹਿਲ ਦੇ ਆਧਾਰ ਤੇ ਹੱਲ ਕਰਨਗੇ।
ਸਮੇਂ-ਸਮੇਂ ਤੇ ਸੀਐਮ ਸਾਹਿਬ ਜ਼ਿੰਮੇਵਾਰੀਆਂ ਪਹਿਲਾਂ ਮੈਨੂੰ ਦਿੰਦੇ ਆਏ ਆ ਔਰ ਕੋਸ਼ਿਸ਼ ਕੀਤੀ ਹੈ ਇਮਾਨਦਾਰੀ ਨਾਲ ਉਹਨਾਂ ਨੂੰ ਪੂਰੀਆਂ ਕਰਨ ਦੀ, ਔਰ ਅੱਗੇ ਤੋਂ ਵੀ ਸਾਰਿਆਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਇਮਾਨਦਾਰੀ ਨਾਲ ਬੈਠ ਕੇ ਇੱਥੇ ਸਹੀ ਤਰੀਕੇ ਨਾਲ ਹਲਕੇ ਦੇ ਜਿਹੜੇ ਕੰਮ ਹੋਣ ਵਾਲੇ ਉਹਨਾਂ ਨੂੰ ਕਰਨ ਦੀ ਕੋਸ਼ਿਸ਼ ਕਰਾਂਗੇ।
ਸ਼ਹਿਰ ਦੇ ਜੋ ਕੰਮ ਪੈਂਡਿੰਗ ਨੇ, ਕਿਸ ਤਰ੍ਹਾਂ ਉਹਨਾਂ ਨੂੰ?
ਉਹ ਸਾਰਿਆਂ ਹੁਣ ਰਿਵਿਊ ਕੀਤਾ ਜਾਊਗਾ। ਪਹਿਲਾਂ ਵੀ ਬਹੁਤ ਸਾਰੇ ਕੰਮ ਔਨਗੋਇੰਗ ਨੇਗੇ, ਚੱਲ ਰਹੇ ਆ, ਉਹਨਾਂ ਨੂੰ ਹੋਰ ਕਿਵੇਂ ਸਪੀਡ ਅਪ ਕੀਤਾ ਜਾ ਸਕਦਾ। ਦੋ ਢਾਈ ਸਾਲ ਨੇ, ਫੰਡਾਂ ਦੀ ਕੋਈ ਕਮੀ ਨਹੀਂ ਹੈ ਧੂਰੀ ਸ਼ਹਿਰ ਲਈ ਜਾਂ ਹਲਕੇ ਦੇ ਲਈ, ਔਰ ਉਹ ਸਾਰਿਆਂ ਨੂੰ ਨਾਲ ਲੈ ਕੇ ਕੋਸ਼ਿਸ਼ ਕਰਾਂਗੇ ਬਹੁਤ ਜਲਦੀ ਇਹਨੂੰ ਕੰਪਲੀਟ ਕਰ ਲਈਏ ਔਰ ਸਪੀਡ ਅਪ ਕਰੀਏ ਚੀਜ਼ਾਂ ਨੂੰ।
ਸਾਰੀ ਟੀਮ ਨਾਲ।
ਪੂਰੇ ਇਲੈਕਸ਼ਨ ਵੀ ਆ ਰਹੀ ਹੈ।
ਔਰ ਸਾਰੇ ਹਲਕੇ ਦੇ ਜਿੰਨੇ ਵੀ ਇਲੈਕਸ਼ਨਾਂ ਲੜ ਰਹੇ ਆ, ਸਰਪੰਚੀ ਦੀਆਂ, ਪੰਚੀ ਦੀਆਂ, ਸਾਰੇ ਵੀਰਾਂ ਨੂੰ ਬੇਨਤੀ ਕਰਾਂਗਾ ਪੀਸਫੁਲੀ ਇਮਾਨਦਾਰੀ ਦੇ ਨਾਲ ਉਹ ਇਲੈਕਸ਼ਨ ਲੜਨੀ ਹੈ। ਲੋਕ ਜਿਹਨੂੰ ਵੀ ਕਿਸੇ ਨੂੰ ਵੀ ਜਿਹੜਾ ਨੁਮਾਇੰਦਗੀ ਦਿੰਦੇ ਆ ਉਹ ਪਿਆਰ ਨਾਲ ਸਵੀਕਾਰ ਕਰੋ ਤੇ ਲੋਕਾਂ ਲਈ ਕੰਮ ਕਰੋ, ਲੜਾਈ ਝਗੜਿਆਂ ਤੋਂ ਬਚ ਕੇ ਰਹਿਣ। ਜੇ ਕੋਸ਼ਿਸ਼ ਆ ਸਾਡੀ ਪੂਰੇ ਹਲਕੇ ਦੇ ਵਿੱਚ ਜੋ ਮਾਨ ਸਾਹਿਬ ਦਾ ਸੰਦੇਸ਼ ਆ ਵੀ ਸਰਬਸੰਮਤੀ ਹੋ ਜਾਏ, ਜੇ ਇਲੈਕਸ਼ਨ ਹੋਵੇ ਹੀ ਨਾ, ਉਹਦੇ ਲਈ ਗੌਰਮੈਂਟ ਫੰਡ ਵੀ ਕਰੂਗੀ, ਪਰ ਧੂਰੀ ਹਲਕੇ ਲਈ ਤਾਂ ਫੰਡਾਂ ਦੀ ਕੋਈ ਕਮੀ ਨਹੀਂ ਹੈ, ਹੋਰ ਵੀ ਫੰਡ ਦਿਆਂਗੇ। ਔਰ ਜੇ ਸਰਬਸੰਮਤੀ ਨਾਲ ਸਰਪੰਚ ਪੰਚ ਆਉਂਦੇ ਆ ਔਰ ਮਾਨ ਸਾਹਿਬ ਦਾ ਵੱਡਾ ਮਾਣ ਰਹਿੰਦਾ ਉਹਨਾਂ ਦੇ ਹਲਕੇ ਤੋਂ, ਜ਼ਿਆਦਾ ਤੋਂ ਜ਼ਿਆਦਾ ਕੋਸ਼ਿਸ਼ਾਂ ਇਹ ਕਰਾਂਗੇ।
ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਬਹੁਤ ਹੀ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਦਾਸ ਨੂੰ ਤੇ ਨਾਲ ਸਾਡੇ ਮੇਰੇ ਛੋਟੇ ਵੀਰ ਦਲਬੀਰ ਢਿੱਲੋਂ ਜੀ ਨੂੰ, ਸਾਨੂੰ ਦੋਨਾਂ ਨੂੰ ਜੋ ਹਲਕੇ ਦੀ ਜ਼ਿੰਮੇਵਾਰੀ ਦਿੱਤੀ ਹੈ, ਦਫ਼ਤਰ ਦੇ ਇੰਚਾਰਜ ਲਾਇਆ, ਉਹਦਾ ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ। ਤੇ ਨਾਲ ਹੀ ਮੈਂ ਯਕੀਨ ਦਿਵਾਉਣਾ ਸਮੁੱਚੀ ਪਾਰਟੀ ਨੂੰ, ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਔਰ ਨਾਲ ਹੀ ਯਕੀਨ ਦਿਵਾਉਂਦੇ ਹਾਂ ਅਸੀਂ ਸਾਰੇ ਸਮੁੱਚੇ ਸਾਡੇ ਆਮ ਆਦਮੀ ਪਾਰਟੀ ਵਲੰਟੀਅਰਾਂ ਵਲੰਟੀਅਰ ਸਾਹਿਬਾਨ ਨੂੰ, ਸਾਡੇ ਲੀਡਰ ਸਾਹਿਬਾਨ ਨੂੰ ਕਿ ਜੋ ਜ਼ਿੰਮੇਵਾਰੀ ਸਾਨੂੰ ਦਿੱਤੀ ਹੈ ਮਾਨ ਸਾਹਿਬ ਨੇ, ਅਸੀਂ ਉਹ ਤਨਦੇਹੀ ਤੇ ਇਮਾਨਦਾਰੀ ਨਾਲ ਨਿਭਾਵਾਂਗੇ। ਜੋ ਵੀ ਵਰਕਰ ਘਰਾਂ ਦੇ ਵਿੱਚ ਭਾਵੇਂ ਕੋਈ ਨਿਰਾਸ਼ ਹੋ ਕੇ ਬੈਠਾ, ਪੁਰਾਣੇ ਵਲੰਟੀਅਰ ਇੱਕ ਇੱਕ ਕੋਲ ਜਾਵਾਂਗੇ, ਉਹਨਾਂ ਨੂੰ ਪਾਰਟੀ ਦੇ ਨਾਲ ਜੋੜਾਂਗੇ ਔਰ ਜੋ ਦੋ ਸਾਲ ਢਾਈ ਸਾਲ ਦੇ ਵਿੱਚ ਮਾਨ ਸਾਹਿਬ ਨੇ ਕੰਮ ਕੀਤੇ ਨੇ ਉਹਨਾਂ ਬਾਰੇ ਉਹਨਾਂ ਦਾ ਸੁਨੇਹਾ ਜੋ ਦੋ ਸਾਲ ਢਾਈ ਸਾਲ ਦੇ ਕੰਮਾਂ ਦਾ ਉਹ ਪਿੰਡ ਪਿੰਡ ਲੈ ਕੇ, ਗਲੀ ਗਲੀ ਮੁਹੱਲੇ ਲੈ ਕੇ ਜਾ ਕੇ ਉਹਨਾਂ ਦੇ ਦੱਸਾਂਗੇ ਕਿ ਦੋ ਸਾਲ ਦੇ ਵਿੱਚ, ਢਾਈ ਸਾਲ ਦੇ ਵਿੱਚ ਆਮ ਆਦਮੀ ਪਾਰਟੀ ਨੇ ਪੰਜਾਬ ਲਈ ਕੀ ਕੀਤਾ, ਭਾਵੇਂ ਉਹ ਕਿਸਾਨਾਂ ਦੀ ਬਿਜਲੀ ਦਾ ਮੁੱਦਾ ਹੋਵੇ, ਭਾਵੇਂ ਹਸਪਤਾਲ ਮੁਹੱਲਾ ਕਲੀਨਿਕਾਂ ਹੋਣ, ਭਾਵੇਂ ਸਕੂਲ ਆਫ ਐਮੀਨੈਂਸ, ਭਾਵੇਂ ਹੋਰ ਡਿਵੈਲਪਮੈਂਟ। ਖਾਸ ਕਰਕੇ ਧੂਰੀ ਦੀ ਜਿਹੜੀ ਡਿਵੈਲਪਮੈਂਟ ਹੈ ਉਹ ਤਾਂ ਤੁਸੀਂ ਦੇਖ ਹੀ ਰਹੇ ਹੋ ਕਿ ਕਿਵੇਂ ਜੰਗੀ ਪੱਧਰ ਤੇ ਧੂਰੀ ਦੇ ਵਿੱਚ ਕੰਮ ਹੋਏ ਨੇ ਤੇ ਹੋ ਰਹੇ ਨੇ। ਔਰ ਨਾਲ ਹੀ ਯਕੀਨ ਦਿਵਾਉਂਦਾ ਕਿ ਢਾਈ ਸਾਲ ਦੇ ਵਿੱਚ ਮਾਨ ਸਾਹਿਬ ਦੀ ਰਹਿਨਮਾਈ ਹੇਠ ਪੰਜਾਬ ਦੀ, ਖਾਸ ਕਰਕੇ ਅਸੀਂ ਧੂਰੀ ਦੀ ਜਿਹੜੀ ਹੈ ਕਾਇਆ ਕਲਪ ਬਦਲ ਕੇ ਹੋਊਗੀ। ਸੋ ਇਸ ਅਸੀਂ ਸਾਰੇ ਮੇਰੇ ਵਲੰਟੀਅਰ ਨੂੰ, ਸਾਰਿਆਂ ਨੂੰ, ਮੇਰੇ ਹਲਕਾ ਨਿਵਾਸੀਆਂ ਨੂੰ ਯਕੀਨ ਦਿਵਾਉਂਦੇ ਹਾਂ ਕਿ ਕਿਸੇ ਦਾ ਕੋਈ ਕੰਮ ਹੈ, ਸਾਡਾ ਜੋ ਸੀਐਮ ਸਾਹਿਬ ਦਾ ਆਫਿਸ ਹੈ ਇਹ ਹਫਤੇ ਦੇ ਸੱਤ ਦੇ ਸੱਤ ਦਿਨ ਖੁੱਲ੍ਹਾ ਹੋਊਗਾ ਔਰ ਸਵੇਰ ਤੋਂ ਸ਼ਾਮ ਤੱਕ ਸਾਡੇ ਅਸੀਂ ਸਾਥੀ ਬੈਠਣਗੇ ਔਰ ਕਿਸੇ ਦੀ ਕੋਈ ਸਮੱਸਿਆ ਉਹ ਲੈ ਕੇ ਆਏ, ਅਸੀਂ ਉਹ ਹੱਲ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਪੰਚਾਇਤੀ ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ?
ਪੰਚਾਇਤੀ ਚੋਣਾਂ ਨੂੰ ਲੈ ਕੇ ਸਾਡੇ ਮੁੱਖ ਮੰਤਰੀ ਸਾਹਿਬਾਨ ਦਾ ਜੋ ਉਪਦੇਸ਼ ਹੈ ਪੂਰੇ ਪੰਜਾਬ ਵਾਸੀਆਂ ਨੂੰ ਕਿ ਆਪਾਂ ਜ਼ਿਆਦਾ ਤੋਂ ਜ਼ਿਆਦਾ ਜਿਹੜੀਆਂ ਪੰਚਾਇਤਾਂ ਨੂੰ ਸਰਬਸੰਮਤੀ ਨਾਲ ਬਣਾਈਏ, ਤਾਂ ਕਿ ਜਿਵੇਂ ਪਹਿਲਾਂ ਦੇਖਿਆ ਕਿ ਪੰਚਾਇਤਾਂ ਦੇ ਵਿੱਚ ਲੱਖਾਂ ਰੁਪਈਆ ਲਾ ਕੇ ਲੋਕ ਉਹ ਲੱਖਾਂ ਰੁਪਈਏ ਦਾ ਉਜਾੜਾ ਕਰਦੇ ਨੇ। ਅਸੀਂ ਕਹਿੰਦੇ ਉਹ ਤੋਂ ਬਚਣ ਲਈ ਅਸੀਂ ਮੈਂ ਸਾਰੇ ਹੀ ਪੰਜਾਬ ਵਾਸੀਆਂ ਨੂੰ ਇਹ ਅਸੀਂ ਅਪੀਲ ਕਰਦੇ ਹਾਂ ਕਿ ਮਾਨ ਸਾਹਿਬ ਦੇ ਜਿਹੜੇ ਬਚਨ ਨੇ ਉਹਨਾਂ ਤੇ ਪਹਿਰਾ ਦਿੰਦੇ ਹੋਏ ਆਪਾਂ ਜ਼ਿਆਦਾ ਤੋਂ ਜ਼ਿਆਦਾ ਜਿਹੜੀਆਂ ਪੰਚਾਇਤਾਂ ਨੂੰ ਸਰਬਸੰਮਤੀ ਨਾਲ ਚੁਣ ਕੇ ਲਿਆਈਏ।
ਅਤੇ ਪਹਿਲਾਂ ਤਾਂ ਸਾਰੇ ਪੰਜਾਬ ਵਾਸੀਆਂ ਨੂੰ ਧੰਨਵਾਦ, ਤੇ ਕਿਉਂਕਿ ਜਿਸ ਹਿਸਾਬ ਨਾਲ ਤਾਂ ਆਪਣਾ ਪੰਜਾਬ ਚੱਲ ਰਿਹਾ, ਬਹੁਤ ਹੀ ਵਧੀਆ ਰਾਹ 'ਤੇ ਚੱਲ ਰਿਹਾ ਤੇ ਇੱਕ ਖੁਸ਼ਹਾਲੀ ਦੇ ਦੌਰ ਵੱਲ ਚੱਲ ਰਿਹਾ। ਉਸੇ ਤਹਿਤ ਸੀ ਐਮ ਸਾਹਿਬ ਸਿਹਤਯਾਬ ਹੋ ਕੇ ਆਪਦੇ ਦਫ਼ਤਰ ਪਹੁੰਚ ਚੁੱਕੇ ਹਨ। ਇਸ ਗੱਲ ਦੀ ਸਾਨੂੰ ਬਹੁਤ ਖੁਸ਼ੀ ਹੈ ਤੇ ਮਾਣ ਹੈ ਕਿ ਉਹਨਾਂ ਨੇ ਆਉਣ ਸਾਰ ਹੀ ਕੰਮ ਦੁਬਾਰਾ ਸਾਂਭ ਲਿਆ ਹੈ। ਉਸ ਦੇ ਤਹਿਤ ਹੀ ਅੱਜ ਉਹਨਾਂ ਨੇ ਧੂਰੀ ਵਿਖੇ ਦਫ਼ਤਰ ਇੰਚਾਰਜ ਦੀਆਂ ਜੋ ਨਿਯੁਕਤੀਆਂ ਕੀਤੀਆਂ ਨੇ, ਉਹ ਸਾਡੇ ਸਾਰੇ ਹੀ ਵਰਕਰ ਸਾਹਿਬਾਨ ਬਹੁਤ ਖੁਸ਼ ਨੇ ਉਹਨਾਂ ਤੋਂ, ਤੇ ਆਉਣ ਵਾਲੇ ਸਮੇਂ ਵਿੱਚ ਹਰ ਸਾਡਾ ਵਰਕਰ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਜੋ ਸਰਦਾਰ ਦਲਵੀਰ ਸਿੰਘ ਢਿੱਲੋਂ ਜੀ, ਸਰਦਾਰ ਰਾਜਵੰਤ ਸਿੰਘ ਘੁੱਲੀ ਜੀ ਨੂੰ ਜ਼ਿੰਮੇਵਾਰੀ ਦਿੱਤੀ ਹੈ ਦਫ਼ਤਰ ਇੰਚਾਰਜ ਦੀ, ਉਹਨਾਂ ਨਾਲ ਮੋਢਾ ਨਾਲ ਮੋਢਾ ਲਾ ਕੇ ਚੱਲੇਗਾ ਅਤੇ ਧੂਰੀ ਦੇ ਵਿਕਾਸ ਵੱਲ ਹੋਰ ਜ਼ਿਆਦਾ ਤਵੱਜੋ ਦਿੱਤੀ ਜਾਵੇਗੀ। ਤੇ ਆਉਣ ਵਾਲੇ ਸਮੇਂ ਵਿੱਚ ਤੁਸੀਂ ਦੇਖੋਗੇ ਕਿ ਧੂਰੀ ਹੋਰ ਵਿਕਾਸ ਵੱਲ ਜਾਵੇਗਾ, ਕਿਉਂਕਿ ਸੀਐਮ ਹਲਕਾ ਹੋਣ ਕਾਰਨ ਇੱਥੇ ਫੰਡਾਂ ਦੀ ਕੋਈ ਕਮੀ ਨਹੀਂ। ਬਾਕੀ ਰਹੀ ਆਉਣ ਵਾਲੀਆਂ ਪੰਚਾਇਤ ਇਲੈਕਸ਼ਨਾਂ ਦੀ ਗੱਲ, ਤਾਂ ਇਸ ਵਿੱਚ ਪੂਰੇ ਸੌਹਾਰਦ ਅਤੇ ਭਾਈਚਾਰੇ ਨਾਲ ਸੀਐਮ ਸਾਹਿਬ ਦਾ ਸੰਦੇਸ਼ ਹੈ ਵੀ ਇਲੈਕਸ਼ਨਾਂ ਲੜੀਆਂ ਜਾਣ, ਜ਼ਿਆਦਾ ਤੋਂ ਜ਼ਿਆਦਾ ਸਰਬਸੰਮਤੀ ਹੋਵੇ, ਤੇ ਜਿੱਥੇ ਸਰਬਸੰਮਤੀ ਹੁੰਦੀ ਹੈ ਫੰਡਾਂ ਦੀ ਤਾਂ ਵੈਸੇ ਹੀ ਘਾਟ ਨਹੀਂ, ਫਿਰ ਵੀ ਉਹਨਾਂ ਨੇ ਪੰਜ ਲੱਖ ਰੁਪਏ ਦੀ ਗ੍ਰਾਂਟ ਦਾ ਐਲਾਨ ਕੀਤਾ ਹੈ, ਕਿਉਂਕਿ ਬਹੁਤ ਵਧੀਆ ਉਪਰਾਲਾ ਹੈ। ਇਸ ਨਾਲ ਆਪਸੀ ਭਾਈਚਾਰਾ ਹੋਰ ਮਜ਼ਬੂਤ ਹੋਵੇਗਾ। ਧੰਨਵਾਦ।
ਅੱਜ ਹਲਕਾ ਧੂਰੀ ਲਈ ਦਲਵੀਰ ਸਿੰਘ ਢਿੱਲੋਂ ਜੀ, ਜੋ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਟੀਮ ਦੇ ਮੈਂਬਰ ਨੇ, ਉਹਨਾਂ ਨੂੰ ਧੂਰੀ ਹਲਕੇ ਦਾ ਇੰਚਾਰਜ ਲਾਇਆ ਗਿਆ ਔਰ ਉਸ ਉਹਨਾਂ ਦੇ ਅੱਜ ਦਫ਼ਤਰ 'ਚ ਬੈਠਣ ਦੀ ਖੁਸ਼ੀ ਦੇ ਵਿੱਚ ਅਸੀਂ ਸਾਰੇ ਇਕੱਠੇ ਹੋ ਕੇ ਉਹਨਾਂ ਦਾ ਮਾਣ ਕਰਾਂਗੇ। ਔਰ ਧੂਰੀ ਸ਼ਹਿਰ ਦੇ ਜਿੰਨੇ ਪੈਂਡਿੰਗ ਕੰਮ ਪਏ ਨੇ, ਧੂਰੀ ਸ਼ਹਿਰ ਦੇ ਵਿੱਚ ਪੰਜ ਛੇ ਕੁ ਅਦਾਰੇ ਨੇ ਜਿਨ੍ਹਾਂ ਤੋਂ ਅਸੀਂ ਕੰਮ ਲੈਣੇ ਨੇ, ਜਿਵੇਂ ਮਿਊਨਿਸਪਲ ਕਮੇਟੀ ਹੈ ਔਰ ਤਹਿਸੀਲ ਹੈ, ਪੁਲਿਸ ਸਟੇਸ਼ਨ ਹੈ, ਬਿਜਲੀ ਬੋਰਡ ਹੈ, ਬੀਡੀਓ ਦਫ਼ਤਰ ਹੈ। ਇਹਨਾਂ ਸਾਰਿਆਂ ਅਦਾਰਿਆਂ ਦੇ ਜਿਹੜੇ ਕੰਮ ਹੈ ਉਹ ਸੁਚਾਰੂ ਢੰਗ ਨਾਲ ਚਲਾਉਣ ਲਈ ਇੱਕ ਟੀਮ ਜਿਹੜੀ ਹੈ ਉਹ ਤਿਆਰ ਕੀਤੀ ਜਾਊਗੀ ਔਰ ਉਸ ਟੀਮ ਦੇ ਨਾਲ ਮਿਲ ਕੇ ਇਹ ਸਾਰੇ ਕੰਮ, ਜਿੰਨੇ ਲੋਕ ਜਿਹੜੇ ਦੁਖੀ ਹੋ ਰਹੇ ਸੀ, ਲੋਕ ਜਿਹੜੇ ਪਹਿਲਾਂ ਤੋਂ ਦੁਖੀ ਹੋ ਰਹੇ ਆ ਰਹੇ ਨੇ, ਉਹਨਾਂ ਸਾਰਿਆਂ ਕੰਮਾਂ ਨੂੰ ਜਿਹੜਾ ਹੈ ਸੁਚਾਰੂ ਢੰਗ ਨਾਲ ਚਲਾਉਣ ਲਈ, ਸ਼ਹਿਰ ਦਾ ਵਿਕਾਸ ਕਰਨ ਲਈ ਇਹ ਟੀਮ ਜਿਹੜੀ ਹੈ ਦਲਵੀਰ ਸਿੰਘ ਢਿੱਲੋਂ ਨੂੰ ਇਹ ਜ਼ਿੰਮੇਵਾਰੀ ਦਿੱਤੀ ਗਈ ਹੈ ਔਰ ਇਸ ਜ਼ਿੰਮੇਵਾਰੀ ਨੂੰ ਅਸੀਂ ਸਾਰੇ ਤਨਦੇਹੀ ਨਾਲ ਨਿਭਾਵਾਂਗੇ।
ਕੀ ਕਹੋਗੇ ਅੱਜ?
ਨਮਸਕਾਰ ਜੀ ਸਾਰਿਆਂ ਨੂੰ। ਅੱਜ ਧੂਰੀ ਸੀਐਮ ਆਫਿਸ ਦੇ ਵਿੱਚ ਜੋ ਸਰਦਾਰ ਓਐਸਡੀ ਸਾਹਿਬ ਰਾਜਵੀਰ ਸਿੰਘ ਜੀ ਆਏ ਸੀਗੇ, ਮੁੱਖ ਮੰਤਰੀ ਸਾਹਿਬ ਦੇ ਓਐਸਡੀ ਸਾਹਿਬ, ਉਹਨਾਂ ਨੇ ਚੇਅਰਮੈਨ ਸਾਹਿਬ ਦਲਵੀਰ ਸਿੰਘ ਢਿੱਲੋਂ ਜੀ ਅਤੇ ਰਾਜਵੰਤ ਸਿੰਘ ਘੁੱਲੀ ਨੂੰ ਸੀਐਮ ਆਫਿਸ ਧੂਰੀ ਦੀ ਜਿਹੜੀ ਹੈ ਉਹ ਜ਼ਿੰਮੇਵਾਰੀ ਦਿੱਤੀ ਹੈ, ਇੰਚਾਰਜ ਲਾਇਆ ਹੈਗਾ, ਤਾਂ ਕਿ ਇਹ ਧੂਰੀ ਹਲਕੇ ਦੀ ਬਹੁਤ ਡਿਮਾਂਡ ਸੀਗੀ ਔਰ ਤਾਂ ਕਿ ਜਿੰਨੇ ਵੀ ਕੰਮ ਰਹਿੰਦੇ ਨੇ ਪੈਂਡਿੰਗ ਸਾਰੇ ਦਫ਼ਤਰਾਂ ਦੇ, ਸਾਰੇ ਅਦਾਰਿਆਂ ਦੇ, ਉਹ ਹੋ ਸਕਣ। ਸੋ ਅਸੀਂ ਵੀ ਉਹਨਾਂ ਦੇ ਨਾਲ ਟੀਮ ਦੇ ਵਿੱਚ ਹੈਗੇ ਹੈਗੇ ਤੇ ਦਫ਼ਤਰ ਦੇ ਵਿੱਚ ਹੀ ਸਾਰਾ ਕੁਝ ਸਾਡੇ ਜਸਪਾਲ ਭੁੱਲਰ ਜੀ, ਅਸੀਂ ਗਿੱਲ ਸਾਹਿਬ ਤੇ ਆਪਣਾ ਹੈਪੀ ਜੀ, ਇਹਨਾਂ ਦੀ ਸਾਡੀ ਜ਼ਿੰਮੇਵਾਰੀ ਲਾਈ ਹੈ। ਸੋ ਸਾਰੇ ਹੋਰ ਜਿੰਨੇ ਵੀ ਸਾਰੇ ਸਾਥੀਆਂ ਦੇ ਨਾਲ ਜਿੰਨੇ ਵੀ ਸ਼ਹਿਰ ਦੇ ਕੰਮ ਹੋਣਗੇ, ਉਹ ਸਾਰਿਆਂ ਦੇ ਸਹਿਯੋਗ ਨਾਲ ਹੁਣ ਪੂਰੇ ਕੀਤੇ ਜਾਣਗੇ। ਔਰ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਕਰਦੇ ਆਂਗੇ, ਸ਼ਹਿਰ ਨਿਵਾਸੀਆਂ ਨੂੰ ਹੱਥ ਜੋੜ ਕੇ ਅਪੀਲ ਕਰਦੇ ਆਂ ਵੀ ਸਾਰੇ ਸਾਥ ਦੇਵੋ ਔਰ ਆਪਣਾ ਜਿਹੜਾ ਹੈਗਾ ਕੰਮ ਨੇ ਜੋ ਵੀ ਨੇ ਪੈਂਡਿੰਗ, ਉਹ ਸਾਰੇ ਹੋਣਗੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।